ਸਾਧ ਸੰਗਤ ਜੀ, ਆਪ ਜੀ ਨੇ 30 ਅੰਗ ਤੱਕ ਸੰਥਿਆ ਸਰਵਣ ਕਰ ਲਈ ਸੀ। ਅੱਜ ਅਗਲਾ ਅੰਗ ਆਰੰਭ ਹੋਣ ਜਾ ਰਿਹਾ ਹੈ। ਹਾਂਜੀ।
ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ, ਸੱਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਇਹੋ ਮਨ ਧਾਵਤ ਤਾਰਹਿ, ਜਾ ਆਪੇ ਨਦਰ ਕਰੇ। ਭਾਈ ਰੇ ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਦ ਮਨ ਵਸੈ। ਮਹਿਲੀ ਪਾਵੈ ਥਾਉ। ਰਹਾਉ। ਮਨਮੁਖ ਮਨ ਤਨ ਅੰਧ ਹੈ, ਤਿਸ ਨੋ ਠੌਰ ਨ ਠਾਉ। ਬਹੁ ਜੋਨੀ ਭੌਦਾ ਫਿਰੈ, ਜਿਉ ਸੁੰਞੈ ਘਰ ਕਾਉ। ਗੁਰਮਤਿ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ। ਤ੍ਰੈ ਗੁਣ ਬਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਲੋਭੀਅਨ ਕੋ ਸੇਵਦੇ, ਪੜ ਵੇਦਾ ਕਰੈ ਪੁਕਾਰ। ਬਿਖਿਆ ਅੰਦਰ ਪਚ ਮੂਏ, ਨਾ ਉਰਵਾਰ ਨਾ ਪਾਰ।
ਇਕੱਠਾ ਹੀ ਉਚਾਰਨ ਕਰਨਾ ਹੈ, ਲੋਭੀਅਨ, ਲੋਭੀਅਨ ਕੋ ਸੇਵਦੇ। ਤੇ ਕਈ ਪਾਠ ਇਹਨੂੰ ਅੱਡ ਅੱਡ ਵੀ ਕਰਦੇ ਨੇ, ਲੋਭੀਅਨ ਅੱਡ ਵੀ ਪਾਠ ਕਰਦੇ ਨੇ, ਪਰ ਜਿਹੜਾ ਆਮ ਸੰਪਰਦਾ ਵਿੱਚ ਕਰਾਉਂਦੇ ਨੇ ਇਹ ਲੋਭੀਅਨ, ਲੋਭੀਅਨ ਕੋ ਸੇਵਦੇ, ਪੜ ਵੇਦਾ ਕਰੈ ਪੁਕਾਰ। ਚਲੋ ਜੀ।
ਲੋਭੀਅਨ ਕੋ ਸੇਵਦੇ, ਪੜ ਵੇਦਾ ਕਰੈ ਪੁਕਾਰ। ਬਿਖਿਆ ਅੰਦਰ ਪਚ ਮੂਏ, ਨਾ ਉਰਵਾਰ ਨਾ ਪਾਰ। ਮਾਇਆ ਮੋਹਿ ਵਿਸਾਰਿਆ, ਜਗਤ ਪਿਤਾ ਪ੍ਰਿਤਪਾਲ। ਬਾਝੋ ਗੁਰੂ ਅਚੇਤ ਹੈ, ਸਭ ਬੱਦੀ ਜਮਕਾਲ। ਨਾਨਕ ਗੁਰਮਤਿ ਉਬਰੇ, ਸੱਚਾ ਨਾਮ ਸਮਾਲ। ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮਿਲਾਇਨ, ਹਰ ਨਾਮ ਵਸਿਆ ਮਨ ਆਏ। ਪੋਤੈ ਜਿਨ ਕੈ ਪੁੰਨ ਹੈ, ਤਿਨ ਸਤਸੰਗਤ ਮਿਲਾਏ। ਭਾਈ ਰੇ ਗੁਰਮਤਿ ਸਾਚ। ਰਹਾਉ। ਸਾਚੋ ਸਾਚ ਕਮਾਵਨਾ, ਸਾਚੈ ਸ਼ਬਦ ਮਿਲਾਉ। ਰਹਾਉ। ਜਿਨੀ ਨਾਮ ਪਛਾਣਿਆ, ਤਿਨ ਵਿਟਹੁ ਬਲ ਜਾਉ। ਆਪ ਛੋੜ ਚਰਨੀ ਲੱਗਾ, ਚੱਲਾ ਤਿਨ ਕੈ ਭਾਏ। ਲਾਹਾ ਹਰ ਹਰ ਨਾਮ ਮਿਲੈ, ਸਹਜੇ ਨਾਮ ਸਮਾਏ। ਬਿਨ ਗੁਰ ਮਹਿਲ ਨ ਪਾਈਐ, ਨਾਮ ਨ ਪ੍ਰਾਪਤ ਹੋਏ। ਐਸਾ ਸਤਿਗੁਰ ਲੋੜ ਲਹੋ, ਜਿਦੂ ਪਾਈਐ ਸੱਚ ਸੋਏ। ਅਸੁਰ ਸੰਘਾਰੈ ਸੁਖ ਵਸੈ।
ਅਸੁਰ, ਐੜਾ ਸੰਬੰਧਕ ਲਾਉਣਾ, ਅਸੁਰ, ਇਸ ਤਰ੍ਹਾਂ ਬੋਲਣਾ, ਅਸੁਰ ਨਹੀਂ ਬੋਲਣਾ, ਅਸੁਰ ਸੰਘਾਰੈ। ਚਲੋ।
ਅਸੁਰ ਸੰਘਾਰੈ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ। ਜੇਹਾ ਸਤਿਗੁਰ ਕਰ ਜਾਣਿਆ, ਤੇਹੋ ਜਿਹਾ ਸੁਖ ਹੋਏ। ਇਹੋ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਏ। ਨਾਨਕ ਏਕ ਜੋਤ ਦੋਇ ਮੂਰਤੀ, ਸ਼ਬਦ ਮਿਲਾਵਾ ਹੋਏ। ਸ੍ਰੀ ਰਾਗ ਮਹੱਲਾ ਤੀਜਾ। ਅੰਮ੍ਰਿਤ ਛੋੜ ਬਿਖਿਆ ਲੋਭਾਣੇ, ਸੇਵਾ ਕਰਹਿ ਵਿਡਾਣੀ। ਆਪਣਾ ਧਰਮ ਗਵਾਵਹਿ ਬੂਝਹਿ ਨਾਹੀ, ਅਨਦਿਨ ਦੁਖ ਵਿਹਾਣੀ। ਮਨਮੁਖ ਅੰਧ ਨ ਚੇਤਹੀ।
ਆਪਣਾ ਧਰਮ ਗਵਾਵਹਿ ਬੂਝਹਿ ਨਾਹੀ, ਨਾਹੀ ਤੇ ਵਿਸਰਾਮ ਲਾਉਣਾ। ਚਲੋ।
ਆਪਣਾ ਧਰਮ ਗਵਾਵਹਿ ਬੂਝਹਿ ਨਾਹੀ, ਅਨਦਿਨ ਦੁਖ ਵਿਹਾਣੀ। ਮਨਮੁਖ ਅੰਧ ਨ ਚੇਤਹੀ, ਡੂਬ ਮੁਏ ਬਿਨ ਪਾਣੀ। ਮਨ ਰੇ ਸਦਾ ਭਜਹੁ ਹਰ ਸਰਨਾਈ, ਗੁਰ ਕਾ ਸ਼ਬਦ ਅੰਤਰ ਵਸੈ, ਤਾ ਹਰ ਵਿਸਰ ਨਾ ਜਾਈ। ਰਹਾਉ। ਇਹੋ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਆਵਨ ਜਾਣਾ ਜੰਮਨ ਮਰਨਾ, ਮਨਮੁਖ ਪਤ ਗਵਾਈ। ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇੱਛੇ ਸੋ ਫਲ ਪਾਏ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਸਦਾ ਆਨੰਦ ਰਹੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਜੋ ਸਤਿਗੁਰ ਕੀ ਸਰਨਾਗਤੀ, ਹਉ ਤਿਨ ਕੈ ਬਲ ਜਾਉ। ਦਰ ਸੱਚੈ ਸੱਚੀ ਵਡਿਆਈ, ਸਹਜੇ ਸੱਚ ਸਮਾਉ। ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਉ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਕਰਮ ਕਮਾਵਨੇ, ਜਿਉ ਦੁਹਾਗਨ ਤਨ ਸੀਗਾਰ। ਸੇਜੈ ਕੰਤ ਨ ਆਵਈ, ਨਿਤ ਨਿਤ ਹੋਏ ਖੁਆਰ। ਪਿਰ ਕਾ ਮਹਿਲ ਨ ਪਾਵਈ, ਨਾ ਦੀਸੈ ਘਰ ਬਾਰ। ਭਾਈ ਰੇ ਇਕ ਮਨ ਨਾਮ ਧਿਆਏ, ਸੰਤਾ ਸੰਗਤ ਮਿਲ ਰਹੈ, ਜਪ ਰਾਮ ਨਾਮ ਸੁਖ ਪਾਏ। ਰਹਾਉ। ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ। ਮਿੱਠਾ ਬੋਲਹਿ ਨਿਵ ਚਲਹਿ, ਸੇਜੈ ਰਵੈ ਭਤਾਰ। ਸੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਅਪਾਰ। ਪੂਰੈ ਭਾਗ ਸਤਿਗੁਰ ਮਿਲੈ, ਤਾ ਭਾਗੈ ਕਾ ਊਦੋ ਹੋਏ। ਅੰਤਰਹੁ ਦੁਖ ਭਰਮ ਕਟੀਐ, ਸੁਖ ਪ੍ਰਾਪਤ ਹੋਏ। ਗੁਰ ਕੈ ਭਾਣੈ ਜੋ ਚਲੈ, ਦੁਖ ਨ ਪਾਵੈ ਕੋਏ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਏ। ਜਿਨਾ ਪ੍ਰਾਪਤ ਤਿਨ ਪੀਆ, ਹਉਮੈ ਵਿਚਹੁ ਖੋਏ। ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਸ੍ਰੀ ਰਾਗ ਮਹੱਲਾ ਤੀਜਾ। ਜਾ ਪਿਰ ਜਾਣੈ ਆਪਣਾ, ਤਨ ਮਨ ਅੱਗੈ ਧਰੇ। ਸੁਹਾਗਣੀ ਕਰਮ ਕਮਾਵਦੀਆ, ਸੇਈ ਕਰਮ ਕਰੇ। ਸਹਜੇ ਸਾਚ ਮਿਲਾਵੜਾ, ਸਾਚ ਵਡਾਈ ਦੇ। ਭਾਈ ਰੇ ਗੁਰ ਬਿਨ ਭਗਤ ਨਾ ਹੋਏ, ਬਿਨ ਗੁਰ ਭਗਤ ਨਾ ਪਾਈਐ, ਜੇ ਲੋਚੈ ਸਭ ਕੋਏ। ਰਹਾਉ। ਲੱਖ ਚੌਰਾਸੀਹ ਫੇਰ ਪਿਆ, ਕਾਮਣ ਦੂਜੈ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੈ ਪਿਰ ਨਾ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਧੀ ਨਾਮ ਨ ਚੇਤਈ, ਸਭ ਬਾਦੀ ਜਮ ਕਾਲ। ਸਤਿਗੁਰ ਮਿਲਿਆ ਧਨ ਪਾਇਆ, ਹਰ ਨਾਮਾ ਹਿਰਦੈ ਸਮਾਲ। ਨਾਮ ਰਤੇ ਸੇ ਨਿਰਮਲੇ, ਗੁਰ ਕੈ ਸਹਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ।
ਸਾਧ ਸੰਗਤ ਜੀ, ਆਪ ਜੀ ਨੇ ਦੋ ਅੰਗ ਸੰਥਿਆ ਸਰਵਣ ਕਰ ਲਈ ਹੈ, 32 ਅੰਗ ਟੋਟਲ ਹੋ ਚੁੱਕੇ ਹਨ। ਭੁੱਲਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।